ਤੇ ਨਾ ਅੱਜ ਹੈਗੀ ਤਰੌਰਸੀ, ਤਰੌਰਸੀ ਤੇ ਹੁਣ ਮੈਂ ਅੱਜ ਨਾ ਸੱਸ ਦਾ ਤੇ ਸਹੁਰੇ ਦਾ ਮੇਰੇ ਦਾ ਹੈਗਾ ਅੱਜ ਸ਼ਰਾਧ, ਇਸ ਕਰਕੇ ਮੈਂ ਲੱਗੀ ਹਾਂ ਹੁਣ ਖਾਣਾ ਬਣਾਉਣ। ਸਵੇਰੇ ਲੇਟ ਹੋ ਗਈ ਵੈਸੇ ਥੋੜ੍ਹੀ ਜਿਹੀ ਅੱਜ ਮੈਂ, ਇਸ ਕਰਕੇ ਮੈਂ ਬਣਾਵਾਂਗੀ ਅੱਜ ਰਾਜਮਾਂਹ ਅਤੇ ਚੌਲ ਮੈਂ ਭਿਉਣ ਲੱਗੀ ਸੀਗੀ। ਦਹੀਂ ਮੈਂ ਰਾਤ ਜਮਾ ਲਈ ਤੀ ਕਿਉਂਕਿ ਇਹ ਅਰਬੀਆਂ 'ਚ ਪੈਣੀ ਆ ਅਤੇ ਅਰਬੀਆਂ ਮੈਂ ਛਿੱਲ ਚੁੱਕੀ ਹਾਂ, ਰਾਤ ਛਿੱਲ ਕੇ ਰੱਖ ਲਈਆਂ ਸੀਗੀਆਂ, ਮਤਲਬ ਤਿਆਰੀ ਕਰਕੇ ਰੱਖ ਲਈ ਹੈ ਮੈਂ ਰਾਤ। ਅਤੇ ਲਸਣ ਫਟਾਫਟ ਛਿੱਲਿਆ, ਹੁਣ ਮੈਂ ਇਹਨੂੰ ਧੋ ਕੇ ਨਾ ਇਹਨੂੰ ਕਰ ਲੂੰਗੀ ਵਾਸ਼, ਵਾਸ਼ ਕਰਕੇ ਅਤੇ ਫਿਰ ਆਪਣਾ ਗ੍ਰਾਈਂਡਰ ਕਰ ਲੂੰਗੀ ਮਸਾਲਾ। ਪਹਿਲਾਂ ਮੈਂ ਚੌਲਾਂ ਨੂੰ ਭੇ ਦੇਵਾਂ ਨਾ ਖੀਰ ਵਾਸਤੇ, ਖੀਰ ਬਣਾਉਣੀ ਹੈਗੀ। ਰਾਜਮਾਂਹ ਰਾਤ ਭੇਤੇ ਰਾਜਮਾਂਹ ਅਤੇ ਹੁਣ ਇਹਨਾਂ ਦੀ ਕਰਦੀ ਮੈਂ ਤਿਆਰੀ। ਅਤੇ ਤੁਸੀਂ ਵੀ ਬਣੇ ਰਹੋ ਬਲੌਗ ਨਾਲ ਪਲੀਜ਼। ਸਾਰੇ ਜਣਿਆਂ ਨੂੰ ਜੇ ਚੰਗਾ ਲੱਗਦਾ ਹੈ ਨਾ ਬਲੌਗ, ਪਲੀਜ਼ ਸਾਰੇ ਜਣੇ ਸ਼ੇਅਰ ਕਰਿਆ ਕਰੋ ਅਤੇ ਲਾਈਕ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਕਿੱਦਾਂ ਦਾ ਲੱਗਦਾ ਤੁਹਾਨੂੰ ਬਲੌਗ। ਅਤੇ ਮੈਂ ਹੁਣ ਇਹਦੀ ਤਿਆਰੀ ਕਰਨ ਲੱਗੀ ਹਾਂ ਅਤੇ ਪਹਿਲਾਂ ਮੈਂ ਸਾਰਾ ਪੋਚਾ ਵਗੈਰਾ ਲਗਾ ਤਾ ਅਤੇ ਸਫਾਈ ਕਰਤੀ ਹੈ, ਇਹ ਵੀ ਜ਼ਰੂਰੀ ਹੈ ਨਾ ਸਭ ਤੋਂ ਪਹਿਲਾਂ ਸਾਫ਼ ਸੁਥਰਾ ਕਰਕੇ। ਚਲੋ ਠੀਕ ਹੈ ਜੀ, ਮਿਲਦੀ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਰੈਡੀ ਸ਼ੈਡੀ ਕਰ ਲਈ ਸਮਾਨ ਇਹਨੇ। ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੋਸਟ welcome ਹੈ ਜੀ ਬਲੌਗ ਦੇ ਵਿੱਚ ਸਾਰਿਆਂ ਦਾ। ਤੇ ਅੱਜ ਹੈਗੀ ਆ ਤਰੌਰਸੀ, ਕਾਫੀ ਦਿਨ ਪਿੱਛੋਂ ਲੱਗੀ ਬਲੌਗ ਨਾਲ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਸੀਗੀ, ਇਸ ਕਰਕੇ ਬਲੌਗ ਨਹੀਂ ਬਣਾਇਆ ਗਿਆ। ਪਲੀਜ਼ ਸਾਰੇ ਜਣੇ ਪਿਆਰ ਦਿਆ ਕਰੋ ਬਲੌਗ ਨੂੰ। ਤੇ ਅੱਜ ਹੈਗੀ ਤਰੌਰਸੀ, ਤਰੌਰਸੀ ਵਿੱਚ ਮੇਰੇ ਸੱਸ ਸਹੁਰੇ ਦਾ ਹੈਗਾ ਇਕੱਠਾ ਹੀ ਸ਼ਰਾਧ ਤੇ ਹੁਣ ਮੈਂ ਸ਼ਰਾਧ ਦੀ ਤਿਆਰੀ ਕਰਨ ਲੱਗੀ ਹਾਂ। ਅਰਬੀ ਬਣਾਵਾਂਗੀ, ਖੀਰ ਮੈਂ ਰੱਖਤੀ ਆ ਤੇ ਗ੍ਰਾਈਂਡਰ ਲੱਗੀ ਮਸਾਲਾ ਕਰਨ ਦੋ ਸਬਜ਼ੀਆਂ ਲਈ, ਅਲੱਗ-ਅਲੱਗ ਕਰੂੰਗੀ ਵੈਸੇ। ਰਾਜ ਮੇਰੀ ਰਾਜਮਾ ਸਟਾਰਟ ਕਰਤੇ, ਉਬਲਣੇ ਰੱਖਤੇ ਆ ਮੈਂ ਤੇ ਇਹਨਾਂ ਨੂੰ ਦੋ ਤਿੰਨ ਸੀਟੀ ਲਗਾ ਦੂੰਗੀ, ਦੋ ਸੀਟੀਆਂ ਵੱਜਣਗੀਆਂ ਬਸ। ਤੇ ਫਿਰ ਅਰਬੀ ਕਟਿੰਗ ਕਰਨੀ ਆ ਤੇ ਰਾਤ ਦੀ ਤਿਆਰੀ ਕਰਕੇ ਰੱਖੀ ਹੋਈ ਹੈ, ਬਸ ਆ ਵੀ ਤਿਆਰੀ ਕਰਕੇ ਰੱਖੀ ਹੋਈ ਹੈ, ਬਸ ਗ੍ਰਾਈਂਡਰ ਕਰਕੇ ਇਹਨੂੰ ਬਸ ਕਰ ਦਿੰਦੀ ਆ ਤੇ ਖੀਰ ਬਣ ਜੂਗੀ ਇੰਨੇ, ਫਿਰ ਬਾਅਦ ਵਿੱਚ ਮੈਂ ਪ੍ਰਸ਼ਾਦ ਬਣਾ ਲਾਂਗੀ ਹੌਲੇ ਹੌਲੇ, ਸਾਰਾ ਹੌਲੇ ਹੌਲੇ ਕਰੂੰਗੀ ਕੰਮ ਨਾ, ਤੇ ਜਲਦੀ ਨਹੀਂ ਕਰੂੰਗੀ, ਬੜੀ ਆਰਾਮਦਾਰ ਨਾਲ ਸਾਲ ਵਿੱਚ ਖਾਣਾ ਖਾਣਾ ਹੁੰਦਾ, ਆਰਾਮਦਾਰ ਨਾਲ ਬਣਾ ਕੇ ਖਿਲਾਵਾਂਗੇ। ਤੇ ਪਲੀਜ਼ ਸਾਰੇ ਜਣੇ ਤੁਸੀਂ ਬਲੌਗ ਨਾਲ ਬਣੇ ਰਿਹਾ ਕਰੋ ਤੇ ਇਹ ਵੀ ਦੱਸਿਆ ਕਰੋ ਤੁਹਾਨੂੰ ਬਲੌਗ ਕਿੱਦਾਂ ਦੇ ਵਧੀਆ ਲੱਗਦੇ ਆ, ਕਿਉਂਕਿ ਬੱਚੇ ਨੂੰ ਪਹਿਲਾਂ ਸਕੂਲ ਤੋਰਨਾ ਸੀਗਾ ਇਸ ਕਰਕੇ। ਤੇ ਫਿਰ ਮੈਂ ਬਾਅਦ ਵਿੱਚ ਤਿਆਰੀ ਕਰਦੀ ਰਹੂੰਗੀ ਸਾਰੇ ਸਮਾਨ ਦੀ। ਤੇ ਪਹਿਲਾਂ ਬੱਚੇ ਨੂੰ ਅਲੱਗ ਖਾਣਾ ਬਣਾ ਕੇ ਦੇ ਦਿੱਤਾ ਤੇ ਬੱਚਾ ਸਕੂਲ ਚਲੀ ਜਾਊਗਾ ਇਹਨੇ। ਤੇ ਉਹਨਾਂ ਦੇ ਚੱਲ ਰਹੇ ਸੀਗੇ ਪੇਪਰ ਬੱਚਿਆਂ ਦੇ। ਤੇ ਅੱਗੇ ਬਲੌਗ ਨਾਲ ਬਣੇ ਰਹਿਣਾ ਪਲੀਜ਼।
ਤੇ ਹੁਣ ਬਣਾਵਾਂਗੇ ਆਪਾਂ ਅਰਬੀ। ਅਰਬੀ ਲਈ ਮੈਂ ਤੇਲ ਗਰਮ ਕਰ ਲਿਆ, ਕੜਾਹੀ ਨਵੀਂ ਲਈ ਹੈ ਇਹ। ਮੈਂ ਕਿਹਾ ਇਹਦੀ ਸ਼ੁਰੂਆਤ ਕਰਦੀ ਹਾਂ ਅੱਜ ਤੋਂ। ਤੇ ਮੈਨੂੰ ਨਾ ਪਿਆਜ਼ ਲੰਬੇ ਲੰਬੇ ਪਸੰਦ ਹੈ, ਮੈਂ ਵਿੱਚ ਗ੍ਰਾਈਂਡਰ ਕਰਕੇ ਪਾ ਲਿਆ। ਥੋੜ੍ਹੇ ਜਿਹੇ ਗ੍ਰਾਈਂਡਰ ਕਰਕੇ ਪਾਵਾਂਗੇ ਮੈਂ ਨਾ। ਇਹਦੇ ਵਿੱਚ ਮੈਂ ਹਰੀ ਮਿਰਚਾਂ, ਅਦਰਕ, ਲਸਣ ਸਭ ਕੁਛ ਪਾ ਲਿਆ ਸੀਗਾ। ਹਰੀ ਮਿਰਚਾਂ ਪਾਈਆਂ ਦੋ ਤਿੰਨ ਵਿੱਚ। ਤੇ ਇਹਦੇ ਲਈ ਅਸੀਂ ਲਿਆ ਦਹੀਂ, ਦਹੀਂ ਲਿਆ ਵਾ। ਇਹਦੇ ਵਿੱਚ ਪਾਵਾਂਗੇ ਅਸੀਂ ਹੁਣ ਮਸਾਲੇ। ਜ਼ਿਆਦਾ ਨਹੀਂ ਮਸਾਲੇ ਪਾਉਂਗੀ, ਬਸ ਆਹੀ ਪਾਣੇ ਨੇ, ਮਿਰਚ ਤੇ ਹਲਦੀ, ਨਮਕ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਹੁਣ ਮੈਸ਼ ਕਰ ਲਵਾਂਗੀ। ਘਰ ਦੀ ਦਹੀਂ ਹੈ ਵੈਸੇ ਤਾਂ, ਫਿਰ ਵੀ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੀ ਹਾਂ ਇਹਨੂੰ। ਇਹਦੇ ਵਿੱਚ ਵੀ ਲੂਣ, ਮਿਰਚ, ਮਸਾਲੇ ਸਭ ਫੇਰ ਦੂੰਗੀ ਵਿੱਚ ਮੈਂ ਹੁਣ। ਤੇ ਇਹਨੂੰ ਤਾਂ ਮੈਂ ਗ੍ਰਾਈਂਡਰ ਕਰਤਾ, ਗ੍ਰਾਈਂਡਰ ਕਰਕੇ ਥੋੜ੍ਹਾ ਜਿਹਾ ਉਹ ਠੀਕ ਹੋ ਗਿਆ ਨਾ, ਕਿਉਂਕਿ ਇਹਦੇ 'ਚ ਜਿਹੜੀ ਦਹੀਂ ਹੁੰਦੀ ਹੈ ਨਾ, ਕੱਪੜੇ 'ਚ ਨਿਕਲਦੀ ਨਹੀਂ ਹੈਗੀ, ਪਰ ਹੁਣ ਮੈਸ਼ ਕਰਕੇ ਨਾ ਵਧੀਆ ਹੋ ਗਈ ਹੈ। ਤੇ ਹੁਣ ਪਾ ਦੂੰਗੀ ਮੈਂ ਟਮਾਟਰ। ਤੇ ਇੱਧਰ ਮੇਰੀ ਖੀਰ ਬਣ ਚੁੱਕੀ ਹੈ, ਹੋ ਗਈ ਹੈ। ਇਹਦੇ 'ਚ ਮੈਂ ਚੀਨੀ ਪਾ ਕੇ ਤੇ ਥੋੜ੍ਹੇ ਜਿਹੀ ਦਾਖਾਂ ਵਗੈਰਾ ਕੁਛ ਸੌਗੀ ਵਗੈਰਾ ਪਾ ਕੇ, ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ, ਬੱਚਾ ਮੇਰਾ ਖਾਂਦਾ ਨਹੀਂ ਹੈਗਾ, ਇਹ ਵੀ ਕੱਢ ਕੱਢ ਕੇ ਰੱਖ ਦਿੰਦੇ ਨੇ, ਹੋਰ ਕੁਛ ਨਹੀਂ ਪਾਉਂਦਾ ਹੈਗਾ ਵਿੱਚ। ਤੇ ਮੈਂ ਛੋਟੀ ਇਲਾਚੀ ਪਾ ਦੂੰਗੀ ਵਿੱਚ, ਥੋੜ੍ਹੀ ਜਿਹੀ ਪਾ ਦੂੰਗੀ ਵਿੱਚ। ਸਬਜ਼ੀ ਹੋ ਚੁੱਕੀ ਹੈ, ਮੈਂ ਰਿੱਝ ਲਈ, ਥੋੜ੍ਹੀ ਗਾੜੀ ਜਿਹੀ ਹੋ ਚੁੱਕੀ, ਹਾਲੇ ਤਾਂ ਪਤਲੀ ਥੋੜ੍ਹੀ ਜਿਹੀ, ਕਿਉਂਕਿ ਸਾਡੇ ਗਾੜੀ ਜਿਹੀ ਸਬਜ਼ੀ ਖਾਂਦੇ ਆ ਨਾ, ਜ਼ਿਆਦਾ ਪਤਲੀ ਨਹੀਂ ਖਾਂਦੇ।
ਇਹਨੂੰ ਫਟਾਫਟ ਮੈਂ ਅਰਬੀ ਕਟਿੰਗ ਕਰ ਲੈਂਦੀ ਫਟਾਫਟ, ਉਹ ਮਸਾਲਾ ਹੋ ਗਿਆ। ਕਲਰ ਬਹੁਤ ਪਿਆਰਾ ਹੈ ਵੈਸੇ, ਇਹਦੇ ਵਿੱਚ ਕੈਮਰੇ ਵਿੱਚ ਦਿਖ ਨਹੀਂ ਰਿਹਾ, ਪਰ ਕਲਰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਹੈ। ਅਰਬੀ ਦਹੀਂ ਵਾਲੀ ਅਰਬੀ ਹੈ, ਲੱਸੀ ਵਾਲੀ ਬਣਾ ਲੈਂਦੇ ਤੇ, ਪਰ ਹੁਣ ਲੱਸੀ ਨਾ ਮੈਨੂੰ ਘਰ ਦੀ ਮਿਲਦੀ ਨਹੀਂ ਹੈਗੀ, ਨਹੀਂ ਤੇ ਉਹ ਬਹੁਤ ਜ਼ਿਆਦਾ ਵਧੀਆ ਬਣਦੀ, ਬਹੁਤ ਜ਼ਿਆਦਾ ਵਧੀਆ ਲੱਸੀ ਵਾਲੀ ਤਾਂ। ਤੇ ਇਹਨੂੰ ਮੈਂ ਫਟਾਫਟ ਕਟਿੰਗ ਕਰ ਲੈਂਦੀ ਹਾਂ। ਲਓ ਜੀ, ਅਰਬੀ ਆਪਣੀ ਕਟਿੰਗ ਹੋ ਗਈ ਹੈ। ਮੈਂ ਇਹਨੂੰ ਵਾਸ਼ ਕਰਕੇ ਲੈ ਕੇ ਆਂਦੀ ਹਾਂ ਹੁਣ, ਤੇ ਇਹ ਮੇਰਾ ਮਸਾਲਾ ਹੋ ਜਾਣਾ ਹੈ ਤਿਆਰ। ਰਾਤ ਦੀ ਕਟਿੰਗ ਕਰਨ ਕਰਕੇ ਨਾ ਕਲਰ ਥੋੜ੍ਹਾ ਹੋਰ ਤਰ੍ਹਾਂ ਹੋ ਜਾਂਦਾ ਹੈ ਇਹਦਾ। ਲਓ ਜੀ, ਇਹਦੇ 'ਚ ਥੋੜ੍ਹਾ ਜਿਹਾ ਪਾ ਦੂੰਗੀ ਪਾਣੀ। ਤੇ ਇਹ ਨਾ ਤਰੀ ਵਾਲੀ ਖਾਂਦੇ ਸਾਡੇ, ਪਾਣੀ ਵਾਲੀ ਮਤਲਬ ਥੋੜ੍ਹੀ ਜਿਹੀ ਹਲਕੀ ਜਿਹੀ ਨਾ ਲਿਮਟ ਵਿੱਚ ਹੋਣੀ ਚਾਹੀਦੀ ਆ, ਉੱਦਾਂ ਖਾਂਦੇ ਆ ਇਹ, ਸੁੱਕੀ ਨਹੀਂ ਖਾਂਦੇ ਹੈਗੇ। ਜਦੋਂ ਕਹਿ ਦਿੰਦੇ ਨੇ ਵੀ ਅਸੀਂ ਤਾਂ ਉਹ ਦੂਜੀ ਖਾਣੀ ਸੀਗੀ ਅਰਬੀ, ਸੁੱਕੀ ਨਹੀਂ ਖਾਣੀ ਹੈਗੀ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਣਾ, ਥੋੜ੍ਹਾ ਜਿਹਾ।
ਠੀਕ ਹੈ ਜੀ, ਤੇ ਬਾਅਦ ਵਿੱਚ ਮਿਲਦੇ ਤੁਹਾਨੂੰ, ਬਲੌਗ ਕੰਟੀਨਿਊ ਰੱਖੂੰਗੀ ਹਲੇ। ਤੇ ਹੁਣ ਬਣਾਵਾਂਗੇ ਆਪਾਂ ਪ੍ਰਸ਼ਾਦ। ਵਿੱਚ ਪਾਵਾਂਗੇ ਥੋੜੀ ਸੂਜੀ। ਪਹਿਲਾਂ ਸੂਜੀ ਭੁੰਨਣ ਲੱਗੀ ਹਾਂ ਮੈਂ, ਥੋੜੀ ਸੂਜੀ ਪਾਵਾਂਗੀ। ਘੱਟ ਕਰਾਂਗੀ ਗੈਸ ਤੇ ਵਿੱਚ ਪਾਵਾਂਗੇ ਹੁਣ ਆਟਾ ਅਸੀਂ। ਬੱਚੇ ਨੂੰ ਆਟੇ ਵਾਲਾ ਪਸੰਦ ਹੁੰਦਾ ਆ। ਹੁਣ ਜਦੋਂ ਘਰ ਦੇ ਵਿੱਚ ਇੱਦਾਂ ਖਾਂਦੇ ਆ ਨਾ, ਫਿਰ ਉੱਦਾਂ ਹੀ ਚੀਜ਼ ਬਣਾਉਣੀ ਪੈਂਦੀ ਹੈ ਵਿੱਚ। ਫਿਰ ਇਸ ਕਰਕੇ ਮੈਂ ਥੋੜ੍ਹੀ ਸੂਜੀ ਪਾ ਲਈ ਹੈ ਤੇ ਵਧੀਆ ਬਣ ਗਈ ਥੋੜ੍ਹਾ ਜਿਹਾ। ਤੇ ਇੱਧਰ ਮੇਰੀ ਸਬਜ਼ੀ ਨੂੰ ਵਧੀਆ ਲੱਗ ਰਹੇ ਨੇ, ਭੁੰਨ ਕੇ ਨਾ ਕਲਰ ਬਹੁਤ ਵਧੀਆ ਬਣ ਗਿਆ ਇਹਦਾ। ਰਾਜਮਾਂਹ ਦੀ ਸਬਜ਼ੀ ਬਣ ਗਈ ਸੀ, ਅੱਧੇ 'ਚ ਕੱਢ ਲਈ ਸੀਗੀ ਫਿਰ ਮੈਂ। ਚੀਨੀ ਤੇ ਪਾਣੀ ਆਪਾਂ ਪਾ ਤਾ ਇਹਦੇ ਵਿੱਚ। ਬਾਕੀ ਤੁਹਾਨੂੰ ਬਾਅਦ ਚ ਦਿਖਾਉਂਦੀ ਹਾਂ। ਕੜਛੀ ਘੁਮਾ ਦੇਣਾ ਇਹਦੇ ਵਿੱਚ ਚੰਗੀ ਤਰ੍ਹਾਂ। ਬਣ ਕੇ ਹੋ ਗਿਆ ਤਿਆਰ। ਤੇ ਸਾਡੀ ਵੀਡੀਓ ਕਿਵੇਂ ਲੱਗੀ, ਪਲੀਜ਼ ਜ਼ਰੂਰ ਦੱਸਿਆ ਕਰੋ।